ਕਬੂਤਰ ਵਾਲਾ, ਇਹਦੇ ਤੋਂ ਕੀ ਬਰਾਮਦ ਹੋਇਆ ਤੇ ਇਹਦੇ ਕਈ ਚਿਰ ਤੋਂ ਇੱਕ ਅ, ਨਸ਼ੇ ਦਾ ਕਾਰੋਬਾਰ ਕਰ ਰਿਹਾ ਹੈ ਤੇ ਇਹਦੇ ਤੋਂ ਕੀ ਕੀ ਬਰਾਮਦ ਕੀਤਾ ਗਿਆ, ਤਾਂ ਇਹਦੇ ਬਾਰੇ ਕੀ ਜਾਣਕਾਰੀ ਹੈ?
ਅਬੋਹਰ ਪੁਲਿਸ ਨੂੰ ਮਿਲੀ ਵੱਡੀ ਸਫਲਤਾ।
ਸਾਡੇ ਪੰਜਾਬ ਸਰਕਾਰ ਵੱਲੋਂ ਅਤੇ ਸਾਡੇ ਡੀ ਜੀ ਪੀ ਸਾਹਿਬ ਪੰਜਾਬ ਅਤੇ ਸਾਡੇ ਮਾਣਯੋਗ ਸ਼੍ਰੀ ਵਰਿੰਦਰ ਸਿੰਘ ਬਰਾੜ ਪੀ ਪੀ ਐਸ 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 ਪੀ ਫਾਜ਼ਿਲਕਾ ਦੇ ਦਿਸ਼ਾ ਨਿਰਦੇਸ਼ਾਂ 'ਤੇ ਸਾਡੇ ਸਿਟੀ ਵਨ ਪੁਲਿਸ ਨੂੰ ਕਾਮਯਾਬੀ ਮਿਲੀ ਹੈ, ਜਿਸ 'ਚ ਇੱਕ ਜਿਹੜਾ ਲਖਵਿੰਦਰ ਸਿੰਘ ਉਰਫ ਲੱਖੀ ਕਬੂਤਰਾਂ ਵਾਲਾ ਪੁੱਤਰ ਅਮਰ ਸਿੰਘ, ਜੰਮੂ ਬਸਤੀ ਅਬੋਹਰ ਦਾ ਲੋਕਲ ਹੀ ਰਹਿਣ ਵਾਲਾ, ਜਿਸ ਦੀ ਏਰੀਏ 'ਚ ਵਿੱਚ ਬਹੁਤ ਜ਼ਿਆਦਾ ਕੰਪਲੇਂਟ ਸੀਗੀ ਨਸ਼ਿਆਂ ਦੇ ਸੰਬੰਧੀ, ਜਿਸ 'ਤੇ ਲਗਾਤਾਰ ਅਸੀਂ ਸਰਵੇਲੈਂਸ ਕਰ ਰਹੇ, ਜਿਸ ਨੂੰ ਅਸੀਂ ਕੱਲ੍ਹ ਸਿਟੀ ਵਨ ਦੀ ਟੀਮ ਨੇ ਕਾਬੂ ਕੀਤਾ, ਜਿਸ ਕੋਲੋਂ ਸਾਨੂੰ ਹੁਣ ਤੱਕ ਇੱਕ ਸੌ ਸੱਤਰ ਨਸ਼ੀਲੀਆਂ ਗੋਲੀਆਂ ਜਿਹੜੀਆਂ ਹੈਗੀਆਂ ਟਰੈਮਾਡੋਲ ਦੀਆਂ ਰਿਕਵਰ ਹੋਈਆਂ, ਅਤੇ ਜਿਸ 'ਤੇ ਅਸੀਂ ਦੋ ਸੌ ਸਤਾਹਠ number F I R under section ਬਾਈ ਇਕਾਹਠ ਪਚਾਸੀ ਇਹ 'ਤੇ ਰਜਿਸਟਰ ਕੀਤੀ ਹੈ ਅਤੇ ਸਾਨੂੰ ਹੈਗਾ ਵੀ ਡਿਸਕਲੋਜ਼ਰ ਸਾਨੂੰ ਹੋਰ ਵੀ ਕਾ ਕਾਫੀ ਹੈਵੀ ਮਾਤਰਾ 'ਚ ਸਾਨੂੰ ਇਹਦੇ 'ਚ ਰਿਕਵਰੀ ਹੋਊਗੀ।
ਹੋਰ ਕਿਹੜੇ ਕਿਹੜੇ ਬੰਦੇ ਸੀ ਮੋਟਰਸਾਈਕਲ ਚੋਰੀ ਫੜੇ ਆ ਜੀ?
ਇਸ ਤੋਂ ਇਲਾਵਾ ਅਸੀਂ ਇੱਕ ਐਫ ਆਈ ਆਰ ਹੋਰ ਰਜਿਸਟਰ ਕੀਤੀ ਹੈ, ਜਿਸ 'ਚ ਅਸੀਂ ਜਿਹੜੇ ਦੋ ਜਿਹੜੇ ਅਕਿਊਜ਼ਡ ਅਸੀਂ ਫੜੇ ਆ, ਜਿਸ 'ਚ ਇੱਕ ਦਾ ਨਾਂ ਹਰਜਿੰਦਰ ਸਿੰਘ ਪੁੱਤਰ ਜਗਸੀਰ ਸਿੰਘ ਹੈਗਾ ਖੂਈਆਂ ਸਰਵਰ ਪਿੰਡ ਦਾ ਅਤੇ ਦਵਿੰਦਰ ਸਿੰਘ ਪੁੱਤਰ ਅਮਰਜੀਤ ਸਿੰਘ ਲੱਖੇ ਕੜਾਈਆਂ ਥਾਣਾ ਸਦਰ ਫਾਜ਼ਿਲਕਾ ਦਾ ਰਹਿਣ ਵਾਲਾ। ਇਹਨਾਂ ਕੋਲੋਂ ਸਾਨੂੰ ਚੋਰੀ ਦੇ ਹੁਣ ਤੱਕ ਤਿੰਨ ਮੋਟਰਸਾਈਕਲ ਬਰਾਮਦ ਹੋ ਚੁੱਕੇ ਆ ਅਤੇ ਜਿਹੜੇ ਇੱਥੋਂ ਲੋਕਲ ਹੀ ਇਹਨਾਂ ਨੇ ਸ਼ਹਿਰ ਦੇ ਵਿੱਚੋਂ ਚੋਰੀ ਕੀਤੇ ਸੀ, ਅਤੇ ਉਹਦੀ ਅਸੀਂ ਪ੍ਰੈਸ ਨੋਟ ਰਾਹੀਂ ਜਿਹੜੇ ਹੈਗੇ ਇਹਨਾਂ ਦਾ ਚੈਸੀ ਨੰਬਰ ਜਿਹੜਾ ਹੈਗਾ ਅਸੀਂ ਡਿਸਪਲੇ ਵੀ ਕਰ ਰਹੇ ਹਾਂ ਸਾਰਿਆਂ ਨੂੰ। ਤਾਂ ਸਾਨੂੰ ਹੈਗਾ ਵੀ ਇਸ 'ਚ ਸਾਨੂੰ ਹੋਰ ਵੀ ਰਿਕਵਰੀ ਹੋਊਗੀ, ਹੋਰ ਵੀ ਸਾਨੂੰ ਮੋਟਰਸਾਈਕਲ ਵਿੱਚ ਬਰਾਮਦ ਹੋਣਗੇ।
ਸਰ
ਸਰ, ਇਹਨਾਂ ਤੇ ਕੋਈ ਪਹਿਲਾਂ ਪਰਚੇ ਦਰਜ ਹੈ?
ਹਾਂ, ਜਿਹੜੇ ਅਕਿਊਜ਼ਡ ਹੈਗੇ ਨੇ ਆਹ ਮੋਟਰਸਾਈਕਲ ਚੋਰੀ ਵਾਲੇ, ਇਹਨਾਂ 'ਤੇ ਪਹਿਲਾਂ ਵੀ ਕਾਫੀ ਚੋਰੀ ਦੇ ਜਿਹੜੇ ਦਵਿੰਦਰ ਸਿੰਘ 'ਤੇ ਤਿੰਨ ਚੋਰੀ ਦੇ ਪਰਚੇ ਦਰਜ ਨੇ ਅਤੇ ਦੂਜਾ ਹਰਜਿੰਦਰ ਸਿੰਘ 'ਤੇ ਵੀ ਇੱਕ ਜਿਹੜਾ ਹੈਗਾ ਪਰਚਾ ਦਰਜ ਚੋਰੀ ਦਾ ਹੈ।
ਠੀਕ ਹੈ।
ਅਤੇ ਲੱਕੀ ਦੇ ਸਰ ਕੋਈ?
ਲੱਖੀ 'ਤੇ ਵੀ ਪਹਿਲਾਂ ਇੱਕ ਆਈ ਪੀ ਸੀ ਦਾ ਇੱਕ ਹੀਨੀਅਸ ਕ੍ਰਾਈਮ ਦਾ ਪਰਚਾ ਦਰਜ ਹੈ।
ਠੀਕ।
ਠੀਕ ਹੈ।
ਕਬੂਤਰ ਵਾਲਾ, ਇਹਦੇ ਤੋਂ ਕੀ ਬਰਾਮਦ ਹੋਇਆ ਤੇ ਇਹਦੇ ਕਈ ਚਿਰ ਤੋਂ ਇੱਕ ਅ, ਨਸ਼ੇ ਦਾ ਕਾਰੋਬਾਰ ਕਰ ਰਿਹਾ ਹੈ ਤੇ ਇਹਦੇ ਤੋਂ ਕੀ ਕੀ ਬਰਾਮਦ ਕੀਤਾ ਗਿਆ, ਤਾਂ ਇਹਦੇ ਬਾਰੇ ਕੀ ਜਾਣਕਾਰੀ ਹੈ?
ਅਬੋਹਰ ਪੁਲਿਸ ਨੂੰ ਮਿਲੀ ਵੱਡੀ ਸਫਲਤਾ।
ਸਾਡੇ ਪੰਜਾਬ ਸਰਕਾਰ ਵੱਲੋਂ ਅਤੇ ਸਾਡੇ ਡੀ ਜੀ ਪੀ ਸਾਹਿਬ ਪੰਜਾਬ ਅਤੇ ਸਾਡੇ ਮਾਣਯੋਗ ਸ਼੍ਰੀ ਵਰਿੰਦਰ ਸਿੰਘ ਬਰਾੜ ਪੀ ਪੀ ਐਸ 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 ਪੀ ਫਾਜ਼ਿਲਕਾ ਦੇ ਦਿਸ਼ਾ ਨਿਰਦੇਸ਼ਾਂ 'ਤੇ ਸਾਡੇ ਸਿਟੀ ਵਨ ਪੁਲਿਸ ਨੂੰ ਕਾਮਯਾਬੀ ਮਿਲੀ ਹੈ, ਜਿਸ 'ਚ ਇੱਕ ਜਿਹੜਾ ਲਖਵਿੰਦਰ ਸਿੰਘ ਉਰਫ ਲੱਖੀ ਕਬੂਤਰਾਂ ਵਾਲਾ ਪੁੱਤਰ ਅਮਰ ਸਿੰਘ, ਜੰਮੂ ਬਸਤੀ ਅਬੋਹਰ ਦਾ ਲੋਕਲ ਹੀ ਰਹਿਣ ਵਾਲਾ, ਜਿਸ ਦੀ ਏਰੀਏ 'ਚ ਵਿੱਚ ਬਹੁਤ ਜ਼ਿਆਦਾ ਕੰਪਲੇਂਟ ਸੀਗੀ ਨਸ਼ਿਆਂ ਦੇ ਸੰਬੰਧੀ, ਜਿਸ 'ਤੇ ਲਗਾਤਾਰ ਅਸੀਂ ਸਰਵੇਲੈਂਸ ਕਰ ਰਹੇ, ਜਿਸ ਨੂੰ ਅਸੀਂ ਕੱਲ੍ਹ ਸਿਟੀ ਵਨ ਦੀ ਟੀਮ ਨੇ ਕਾਬੂ ਕੀਤਾ, ਜਿਸ ਕੋਲੋਂ ਸਾਨੂੰ ਹੁਣ ਤੱਕ ਇੱਕ ਸੌ ਸੱਤਰ ਨਸ਼ੀਲੀਆਂ ਗੋਲੀਆਂ ਜਿਹੜੀਆਂ ਹੈਗੀਆਂ ਟਰੈਮਾਡੋਲ ਦੀਆਂ ਰਿਕਵਰ ਹੋਈਆਂ, ਅਤੇ ਜਿਸ 'ਤੇ ਅਸੀਂ ਦੋ ਸੌ ਸਤਾਹਠ number F I R under section ਬਾਈ ਇਕਾਹਠ ਪਚਾਸੀ ਇਹ 'ਤੇ ਰਜਿਸਟਰ ਕੀਤੀ ਹੈ ਅਤੇ ਸਾਨੂੰ ਹੈਗਾ ਵੀ ਡਿਸਕਲੋਜ਼ਰ ਸਾਨੂੰ ਹੋਰ ਵੀ ਕਾ ਕਾਫੀ ਹੈਵੀ ਮਾਤਰਾ 'ਚ ਸਾਨੂੰ ਇਹਦੇ 'ਚ ਰਿਕਵਰੀ ਹੋਊਗੀ।
ਹੋਰ ਕਿਹੜੇ ਕਿਹੜੇ ਬੰਦੇ ਸੀ ਮੋਟਰਸਾਈਕਲ ਚੋਰੀ ਫੜੇ ਆ ਜੀ?
ਇਸ ਤੋਂ ਇਲਾਵਾ ਅਸੀਂ ਇੱਕ ਐਫ ਆਈ ਆਰ ਹੋਰ ਰਜਿਸਟਰ ਕੀਤੀ ਹੈ, ਜਿਸ 'ਚ ਅਸੀਂ ਜਿਹੜੇ ਦੋ ਜਿਹੜੇ ਅਕਿਊਜ਼ਡ ਅਸੀਂ ਫੜੇ ਆ, ਜਿਸ 'ਚ ਇੱਕ ਦਾ ਨਾਂ ਹਰਜਿੰਦਰ ਸਿੰਘ ਪੁੱਤਰ ਜਗਸੀਰ ਸਿੰਘ ਹੈਗਾ ਖੂਈਆਂ ਸਰਵਰ ਪਿੰਡ ਦਾ ਅਤੇ ਦਵਿੰਦਰ ਸਿੰਘ ਪੁੱਤਰ ਅਮਰਜੀਤ ਸਿੰਘ ਲੱਖੇ ਕੜਾਈਆਂ ਥਾਣਾ ਸਦਰ ਫਾਜ਼ਿਲਕਾ ਦਾ ਰਹਿਣ ਵਾਲਾ। ਇਹਨਾਂ ਕੋਲੋਂ ਸਾਨੂੰ ਚੋਰੀ ਦੇ ਹੁਣ ਤੱਕ ਤਿੰਨ ਮੋਟਰਸਾਈਕਲ ਬਰਾਮਦ ਹੋ ਚੁੱਕੇ ਆ ਅਤੇ ਜਿਹੜੇ ਇੱਥੋਂ ਲੋਕਲ ਹੀ ਇਹਨਾਂ ਨੇ ਸ਼ਹਿਰ ਦੇ ਵਿੱਚੋਂ ਚੋਰੀ ਕੀਤੇ ਸੀ, ਅਤੇ ਉਹਦੀ ਅਸੀਂ ਪ੍ਰੈਸ ਨੋਟ ਰਾਹੀਂ ਜਿਹੜੇ ਹੈਗੇ ਇਹਨਾਂ ਦਾ ਚੈਸੀ ਨੰਬਰ ਜਿਹੜਾ ਹੈਗਾ ਅਸੀਂ ਡਿਸਪਲੇ ਵੀ ਕਰ ਰਹੇ ਹਾਂ ਸਾਰਿਆਂ ਨੂੰ।
ਤਾਂ ਸਾਨੂੰ ਹੈਗਾ ਵੀ ਇਸ 'ਚ ਸਾਨੂੰ ਹੋਰ ਵੀ ਰਿਕਵਰੀ ਹੋਊਗੀ, ਹੋਰ ਵੀ ਸਾਨੂੰ ਮੋਟਰਸਾਈਕਲ ਵਿੱਚ ਬਰਾਮਦ ਹੋਣਗੇ।
ਸਰ
ਸਰ, ਇਹਨਾਂ ਤੇ ਕੋਈ ਪਹਿਲਾਂ ਪਰਚੇ ਦਰਜ ਹੈ?
ਹਾਂ, ਜਿਹੜੇ ਅਕਿਊਜ਼ਡ ਹੈਗੇ ਨੇ ਆਹ ਮੋਟਰਸਾਈਕਲ ਚੋਰੀ ਵਾਲੇ, ਇਹਨਾਂ ਤੇ ਪਹਿਲਾਂ ਵੀ ਕਾਫੀ ਚੋਰੀ ਦੇ ਜਿਹੜੇ ਦਵਿੰਦਰ ਸਿੰਘ ਤੇ ਤਿੰਨ ਚੋਰੀ ਦੇ ਪਰਚੇ ਦਰਜ ਨੇ ਅਤੇ ਦੂਜਾ ਹਰਜਿੰਦਰ ਸਿੰਘ ਤੇ ਵੀ ਇੱਕ ਜਿਹੜਾ ਹੈਗਾ ਪਰਚਾ ਦਰਜ ਚੋਰੀ ਦਾ ਹੈ।
ਠੀਕ ਹੈ।
ਅਤੇ ਲੱਕੀ ਦੇ ਸਰ ਕੋਈ?
ਲੱਕੀ ਤੇ ਵੀ ਪਹਿਲਾਂ ਇੱਕ ਆਈ ਪੀ ਸੀ ਦਾ ਇੱਕ ਹੀਨੀਅਸ ਕ੍ਰਾਈਮ ਦਾ ਪਰਚਾ ਦਰਜ ਹੈ।
ਠੀਕ।
ਠੀਕ ਹੈ।
ਕਬੂਤਰ ਵਾਲਾ, ਇਹਦੇ ਤੋਂ ਕੀ ਬਰਾਮਦ ਹੋਇਆ ਤੇ ਇਹਦੇ ਕਈ ਚਿਰ ਤੋਂ ਇੱਕ, ਅ, ਨਸ਼ੇ ਦਾ ਕਾਰੋਬਾਰ ਕਰ ਰਿਹਾ ਹੈ ਤੇ ਇਹਦੇ ਤੋਂ ਕੀ ਕੀ ਬਰਾਮਦ ਕੀਤਾ ਗਿਆ, ਤਾਂ ਇਹਦੇ ਬਾਰੇ ਕੀ ਜਾਣਕਾਰੀ ਹੈ?
ਸਾਡੇ ਪੰਜਾਬ ਸਰਕਾਰ ਵੱਲੋਂ ਅਤੇ ਸਾਡੇ ਡੀ ਜੀ ਪੀ ਸਾਹਿਬ ਪੰਜਾਬ ਅਤੇ ਸਾਡੇ ਮਾਣਯੋਗ ਸ਼੍ਰੀ ਵਰਿੰਦਰ ਸਿੰਘ ਬਰਾੜ ਪੀ ਪੀ ਐਸ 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 ਪੀ ਫਾਜ਼ਿਲਕਾ ਦੇ ਦਿਸ਼ਾ ਨਿਰਦੇਸ਼ਾਂ 'ਤੇ ਸਾਡੇ ਸਿਟੀ ਵਨ ਪੁਲਿਸ ਨੂੰ ਇੱਕ ਕਾਮਯਾਬੀ ਮਿਲੀ ਹੈ, ਜਿਸ 'ਚ ਇੱਕ ਜਿਹੜਾ ਲਖਵਿੰਦਰ ਸਿੰਘ ਉਰਫ ਲੱਖੀ ਕਬੂਤਰਾਂ ਵਾਲਾ ਪੁੱਤਰ ਅਮਰ ਸਿੰਘ, ਜੰਮੂ ਬਸਤੀ ਅਬੋਹਰ ਦਾ ਲੋਕਲ ਹੀ ਰਹਿਣ ਵਾਲਾ, ਜਿਸ ਦੀ ਏਰੀਏ 'ਚ ਵਿੱਚ ਬਹੁਤ ਜ਼ਿਆਦਾ ਕੰਪਲੇਂਟ ਸੀਗੀ ਨਸ਼ਿਆਂ ਦੇ ਸੰਬੰਧੀ, ਜਿਸ 'ਤੇ ਲਗਾਤਾਰ ਅਸੀਂ ਸਰਵੇਲੈਂਸ ਕਰ ਰਹੇ, ਜਿਸ ਨੂੰ ਅਸੀਂ ਕੱਲ੍ਹ ਸਿਟੀ ਵਨ ਦੀ ਟੀਮ ਨੇ ਕਾਬੂ ਕੀਤਾ, ਜਿਸ ਕੋਲੋਂ ਸਾਨੂੰ ਹੁਣ ਤੱਕ ਇੱਕ ਸੌ ਸੱਤਰ ਨਸ਼ੀਲੀਆਂ ਗੋਲੀਆਂ ਜਿਹੜੀਆਂ ਹੈਗੀਆਂ ਟਰੈਮਾਡੋਲ ਦੀਆਂ ਰਿਕਵਰ ਹੋਈਆਂ, ਜਿਸ 'ਤੇ ਅਸੀਂ ਦੋ ਸੌ ਸਤਾਹਠ number F I R under section ਬਾਈ ਇਕਾਹਠ ਪਚਾਸੀ ਇਹ 'ਤੇ ਰਜਿਸਟਰ ਕੀਤੀ ਹੈ ਅਤੇ ਸਾਨੂੰ ਹੈਗਾ ਵੀ ਡਿਸਕਲੋਜ਼ਰ ਸਾਨੂੰ ਹੋਰ ਵੀ ਕਾ ਕਾਫੀ ਹੈਵੀ ਮਾਤਰਾ 'ਚ ਸਾਨੂੰ ਇਹਦੇ 'ਚ ਰਿਕਵਰੀ ਹੋਊਗੀ।
ਹੋਰ ਕਿਹੜੇ ਕਿਹੜੇ ਬੰਦੇ ਸੀ ਮੋਟਰਸਾਈਕਲ ਚੋਰੀ ਫੜੇ ਆ ਜੀ?
ਇਸ ਤੋਂ ਇਲਾਵਾ ਅਸੀਂ ਇੱਕ ਐਫ ਆਈ ਆਰ ਹੋਰ ਰਜਿਸਟਰ ਕੀਤੀ ਹੈ, ਜਿਸ 'ਚ ਅਸੀਂ ਜਿਹੜੇ ਦੋ ਜਿਹੜੇ ਅਕਿਊਜ਼ਡ ਅਸੀਂ ਫੜੇ ਆ, ਜਿਸ 'ਚ ਇੱਕ ਦਾ ਨਾਂ ਹਰਜਿੰਦਰ ਸਿੰਘ ਪੁੱਤਰ ਜਗਸੀਰ ਸਿੰਘ ਹੈਗਾ ਖੂਈਆਂ ਸਰਵਰ ਪਿੰਡ ਦਾ ਅਤੇ ਦਵਿੰਦਰ ਸਿੰਘ ਪੁੱਤਰ ਅਮਰਜੀਤ ਸਿੰਘ ਲੱਖੇ ਕੜਾਈਆਂ ਥਾਣਾ ਸਦਰ ਫਾਜ਼ਿਲਕਾ ਦਾ ਰਹਿਣ ਵਾਲਾ। ਇਹਨਾਂ ਕੋਲੋਂ ਸਾਨੂੰ ਚੋਰੀ ਦੇ ਹੁਣ ਤੱਕ ਤਿੰਨ ਮੋਟਰਸਾਈਕਲ ਬਰਾਮਦ ਹੋ ਚੁੱਕੇ ਆ ਅਤੇ ਜਿਹੜੇ ਇੱਥੋਂ ਲੋਕਲ ਹੀ ਇਹਨਾਂ ਨੇ ਸ਼ਹਿਰ ਦੇ ਵਿੱਚੋਂ ਚੋਰੀ ਕੀਤੇ ਸੀ, ਅਤੇ ਉਹਦੀ ਅਸੀਂ ਪ੍ਰੈਸ ਨੋਟ ਰਾਹੀਂ ਜਿਹੜੇ ਹੈਗੇ ਇਹਨਾਂ ਦਾ ਚੈਸੀ ਨੰਬਰ ਜਿਹੜਾ ਹੈਗਾ ਅਸੀਂ ਡਿਸਪਲੇ ਵੀ ਕਰ ਰਹੇ ਹਾਂ ਸਾਰਿਆਂ ਨੂੰ। ਤਾਂ ਸਾਨੂੰ ਹੈਗਾ ਵੀ ਇਸ 'ਚ ਸਾਨੂੰ ਹੋਰ ਵੀ ਰਿਕਵਰੀ ਹੋਊਗੀ, ਹੋਰ ਵੀ ਸਾਨੂੰ ਮੋਟਰਸਾਈਕਲ ਵਿੱਚ ਬਰਾਮਦ ਹੋਣਗੇ।
ਸਰ
ਸਰ, ਇਹਨਾਂ ਤੇ ਕੋਈ ਪਹਿਲਾਂ ਪਰਚੇ ਦਰਜ ਹੈ?
ਹਾਂ, ਜਿਹੜੇ ਅਕਿਊਜ਼ਡ ਹੈਗੇ ਨੇ ਆਹ ਮੋਟਰਸਾਈਕਲ ਚੋਰੀ ਵਾਲੇ, ਇਹਨਾਂ ਤੇ ਪਹਿਲਾਂ ਵੀ ਕਾਫੀ ਚੋਰੀ ਦੇ ਜਿਹੜੇ ਦਵਿੰਦਰ ਸਿੰਘ ਤੇ ਤਿੰਨ ਚੋਰੀ ਦੇ ਪਰਚੇ ਦਰਜ ਨੇ ਅਤੇ ਦੂਜਾ ਹਰਜਿੰਦਰ ਸਿੰਘ ਤੇ ਵੀ ਇੱਕ ਜਿਹੜਾ ਹੈਗਾ ਪਰਚਾ ਦਰਜ ਚੋਰੀ ਦਾ ਹੈ।
ਠੀਕ ਹੈ।
ਅਤੇ ਲੱਕੀ ਦੇ ਸਰ ਕੋਈ?
ਲੱਕੀ ਤੇ ਵੀ ਪਹਿਲਾਂ ਇੱਕ ਆਈ ਪੀ ਸੀ ਦਾ ਇੱਕ ਹੀਨੀਅਸ ਕ੍ਰਾਈਮ ਦਾ ਪਰਚਾ ਦਰਜ ਹੈ।
ਠੀਕ।
ਠੀਕ ਹੈ।